ਸਮਾਜ ਸੇਵੀ ਸੁਖਵਿੰਦਰ ਸਿੰਘ ਨੇ ਕੀਤੀ ਤਿੰਨ ਛੋਟੀਆਂ ਬੱਚੀਆਂ ਦੀ ਮਦਦ। ਰੋਜ਼ਾਨਾ ਪੈਦਲ ਜਾਂਦੀਆਂ ਸੀ ਪੜ੍ਹਨ ਲਈ ਸਕੂਲ। ਸੁਖਵਿੰਦਰ ਸਿੰਘ ਨੇ ਤਿੰਨਾਂ ਬੱਚਿਆਂ ਨੂੰ ਗਿਫਟ ਕੀਤੇ ਸਾਈਕਲ। ਜੀ ਹਾਂ, ਸਮਾਜ ਸੇਵੀ ਸੁਖਵਿੰਦਰ ਸਿੰਘ ਨੇ ਪੈਦਲ ਸਕੂਲ ਜਾਣ ਵਾਲੀਆਂ ਤਿੰਨ ਬੱਚੀਆਂ ਦੀ ਮਦਦ ਕੀਤੀ ਹੈ ਅਤੇ ਉਹਨਾਂ ਨੂੰ ਤਿੰਨ ਸਾਈਕਲ ਭੇਂਟ ਕੀਤੇ ਨੇ। ਬੱਚਿਆਂ ਮੁਤਾਬਕ ਉਹ ਰੋਜ਼ਾਨਾ 4 ਕਿਲੋਮੀਟਰ ਤੁਰ ਕੇ ਜਾਂਦੀਆਂ ਨੇ ਅਤੇ 4 ਕਿਲੋਮੀਟਰ ਹੀ ਪੈਦਲ ਵਾਪਸ ਆਉਂਦੀਆਂ ਨੇ, ਜਿਸ ਤੋਂ ਬਾਅਦ ਸੁਖਵਿੰਦਰ ਸਿੰਘ ਨੇ ਤਿੰਨਾਂ ਨੂੰ ਇੱਕ ਇੱਕ ਨਵਾਂ ਸਾਈਕਲ ਭੇਂਟ ਕੀਤਾ।
ਹਰਮਨਪ੍ਰੀਤ ਕੌਰ। ਸੁਖਪ੍ਰੀਤ ਕੌਰ।
ਕਿੰਨੇ ਚ ਪੜ੍ਹਦੀ?
ਸੱਤਵੀਂ ਵਿੱਚ। ਅੱਠਵੀਂ ਚ। ਨਾਈਨਥ।
ਨਾਈਨਥ ਵਿੱਚ। ਤੇ ਤੁਰ ਕੇ ਜਾਂਦੀਆਂ ਰੋਜ਼ ਫਿਰ?
ਹਾਂਜੀ।
ਤੁਰ ਕੇ ਆਉਂਦੀਆਂ ਹੈ?
ਹਾਂਜੀ।
ਕਿੰਨੇ ਕਿਲੋਮੀਟਰ ਪੈ ਜਾਂਦਾ?
4 ਕਿਲੋ।
4 ਕਿਲੋਮੀਟਰ ਤੁਰ ਕੇ ਜਾਂਦੀਆਂ?
ਹਾਂਜੀ।
ਆ ਜਾਓ, ਆ ਸਾਈਕਲ ਲਓ।
ਹਾਂਜੀ।
ਆਪਣਾ ਆਪਣਾ ਸਾਈਕਲ ਪਸੰਦ ਕਰ ਲਓ।
ਲਓ ਵੀ, ਕਿਹੜਾ ਕਿਹੜਾ ਲੈਣਾ?
ਲਓ ਜੀ, ਕਿਹੜਾ ਕਿਹੜਾ ਲੈਣਾ ਜੀ? ਸਾਰੇ ਹੈਗੇ, ਤਿੰਨੇ ਇੱਕੋ ਹੀ ਆ।
ਕਿਹੜਾ ਲੈਣਾ ਵਾ? ਆਹ ਲੈਣਾ ਕੁੜੀਆਂ ਨੇ।
ਉਹ ਤਾਂ ਤਿੰਨੇ ਸੇਮ ਹੀ ਆ, ਤਿੰਨੇ ਇੱਕੋ ਚੀਜ਼ ਹੀ ਆ, ਥੋੜਾ ਕੁ ਰੰਗ ਦਾ ਫਰਕ ਆ। ਆ ਪੁੱਤ, ਇੱਧਰ ਆ ਲਓ।
ਤੂੰ ਕਿਹੜਾ ਲੈਣਾ ਭੈਣੇ? ਆਹ ਲੈ ਲੈ ਲੈ।
ਰੱਖੋ ਸਮਾਨ ਵਿੱਚ ਆਪਣਾ ਬੈਗ।
ਚਲੋ। ਸੋਹਣਾ ਲੱਗਦਾ ਟੋਕਰੀ 'ਚ।
ਅੱਛਾ, ਚਲਾਉਣਾ ਆਉਂਦਾ?
ਹਾਂਜੀ।
ਸਾਰਿਆਂ ਨੂੰ ਚਲਾਉਣਾ? ਚਲਾਓ ਫਿਰ।
ਚਲੋ, ਚਲਾ ਕੇ ਚਲੋ ਸਕੂਲ ਵੱਲ ਨੂੰ।
ਚਲਾਉਣਾ ਆਉਂਦਾ ਨਾ? ਚਲੋ ਸਕੂਲ।
ਵਾਪਸ ਨਾ, ਵਾਪਸ ਨਾ ਮੁੜ ਕੇ ਫਿਰ।
ਚਲੋ।
ਲਓ ਜੀ ਦੋਸਤੋ, ਬੱਚੀਆਂ ਖੁਸ਼ ਆ, ਹੁਣ ਸਾਈਕਲ ਤੇ ਜਾਇਆ ਕਰਨਾ, ਠੀਕ ਆ।
ਇਸ ਦੌਰਾਨ ਸੁਖਵਿੰਦਰ ਸਿੰਘ ਨੇ ਕਿਹਾ ਹੈ ਕਿ ਲੋਕ ਉਸ ਤੇ ਕਈ ਤਰ੍ਹਾਂ ਦੇ ਦੋਸ਼ ਲਾਉਂਦੇ ਨੇ, ਪਰ ਲੋਕ ਜੋ ਵੀ ਕਹਿੰਦੇ ਰਹਿਣ, ਪਰ ਇਹਨਾਂ ਬੱਚੀਆਂ ਦੀ ਮਦਦ ਕਰਕੇ ਉਸ ਨੂੰ ਬੇਹੱਦ ਖੁਸ਼ੀ ਮਿਲੀ ਹੈ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅਸੀਂ ਖੜੇ ਰੋਡ ਤੇ, ਸਾਨੂੰ ਕਿਸੇ ਸੱਜਣ ਨੇ ਦੱਸਿਆ ਸੀ ਕਿ ਇਧਰੋਂ ਬੱਚੀਆਂ ਤੁਰ ਕੇ ਸਕੂਲ, 3 ਕਿਲੋਮੀਟਰ ਅੱਗੇ ਸਕੂਲ ਆ ਖੰਭੇ, ਉਹ ਤੁਰ ਕੇ ਜਾਂਦੀਆਂ। ਔਰ ਆਪਾਂ ਇੱਥੇ ਖੜੇ ਆ, ਹੁਣ ਵੇਟ ਕਰਾਂਗੇ ਬੱਚਿਆਂ ਦੀ। ਜਦੋਂ ਬੱਚੀਆਂ ਆ ਗਈਆਂ ਤੇ ਸਾਈਕਲ ਦੇਵਾਂ। ਕੁਛ ਸੱਜਣ ਕਹਿੰਦੇ ਮੰਗਤਾ। ਦੋਸਤੋ, ਜੇ ਇਹਨਾਂ ਬੱਚਿਆਂ ਵਾਸਤੇ, ਧੀਆਂ ਵਾਸਤੇ ਮੰਗਤਾ ਬਣਨਾ ਪੈ ਜੇ ਤੇ ਮੈਂ ਮੰਗਤਾ ਬਣ ਕੇ ਖੁਸ਼ ਹਾਂ। ਮੈਨੂੰ ਖੁਸ਼ੀ ਹੁੰਦੀ ਕਿ ਮੈਂ ਮੰਗਤਾ, ਮੈਂ ਕਿਸੇ ਤੋਂ ਮੰਗ ਕੇ ਕਿਸੇ ਦੀ ਮਦਦ ਕਰਵਾ ਦਿੰਦਾ। ਮੰਗਤਾ ਬਣ ਕੇ ਖੁਸ਼ੀ ਮਿਲਦੀ ਆ। ਤੇ ਧੰਨਵਾਦ ਉਹਨਾਂ ਦੋਸਤਾਂ ਦਾ ਵੀ ਜਿਹੜੇ ਇਹ ਟੈਗ ਦਿੰਦੇ ਆ। ਆਪਾਂ ਆਪਣਾ ਕਰਮ ਕਰਨਾ, ਬਾਬੇ ਨਾਨਕ ਦੀ ਸੇਵਾ ਲੈਣੀ। ਆਹ ਤਿੰਨ ਸਾਈਕਲ ਮੇਰੇ ਪਰਦੇਸੀ ਵੀਰ ਵੱਲੋਂ ਆ। ਮਹੀਨਾ ਪਹਿਲਾਂ ਆਏ ਸੀ, ਖੜੇ ਸੀਗੇ, ਪਰ ਹੁਣ ਪਤਾ ਲੱਗਾ ਸੀ ਬੱਚੇ ਤੈਨੂੰ ਲੋੜ ਆ, ਉਹ ਬੱਚਿਆਂ ਵਾਸਤੇ ਆਪਾਂ ਸਾਈਕਲ ਪਹੁੰਚ ਕਰਾਂਗੇ। ਬੱਚੀਆਂ ਇੱਧਰ ਸਾਈਡ ਤੋਂ ਆਉਣੀਆਂ ਤੇ ਇੱਧਰ ਨੂੰ ਜਾਣੀਆਂ, ਆਪਾਂ ਵੇਟ ਕਰਦੇ ਆ। ਆ ਗਈ ਆ। ਇਹ ਬੱਚੀਆਂ ਹੁਣ ਸਾਈਕਲ ਲੈ ਕੇ ਸਕੂਲ ਜਾਇਆ ਕਰਨਗੀਆਂ ਤੇ ਇਹ ਬਾਬੇ ਨਾਨਕ ਦੀ ਗੋਲਕ ਦੇ ਵਿੱਚੋਂ ਆ। ਤੇ ਇਸ ਮੰਗਤੇ ਵੱਲੋਂ ਮੰਗਿਆ ਗਿਆ ਕਿਸੇ ਕੋਲੋਂ, ਮੰਗ ਕੇ ਬੱਚੀਆਂ ਖੁਸ਼ ਹੋ ਗਈਆਂ, ਆਪਾਂ ਖੁਸ਼ ਆ। ਖੁਸ਼ ਰਹੋ, ਆਬਾਦ ਰਹੋ, ਜ਼ਿੰਦਗੀ
ਜਿੰਦਾਬਾਦ।
ਕਹਿੰਦੇ ਨੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਸ਼ਾਇਦ ਇਹੋ ਅਸਲੀ ਸੇਵਾ ਹੈ, ਜਦੋਂ ਕਿਸੇ ਲੋੜਵੰਦ ਨੂੰ ਉਸ ਦੀ ਲੋੜ ਮੁਤਾਬਕ ਚੀਜ਼ ਦਿੱਤੀ ਜਾਵੇ। ਹੁਣ ਇਹ ਛੋਟੀਆਂ ਬੱਚੀਆਂ ਨੂੰ ਸ਼ਾਇਦ ਕਦੇ ਵੀ ਸਕੂਲ ਜਾਣ 'ਚ ਪਰੇਸ਼ਾਨੀ ਨਹੀਂ ਹੋਵੇਗੀ ਅਤੇ ਇਹ ਪੜ੍ਹ ਲਿਖ ਕੇ ਆਪਣਾ ਚੰਗਾ ਭਵਿੱਖ ਸਿਰਜ ਸਕਣਗੀਆਂ। Bureau report, Central Punjab TV.